ਕਦੋਂ ਤੇ ਕਿਸ ਕਾਰਨ ਬੁਢਾਪੇ 'ਚ ਔਲਾਦ ਦੁੱਖ ਦਿੰਦੀ ਹੈ? ਦੋਸਤੋ, ਦੁਨੀਆ 'ਚ ਜੋ ਕੁਝ ਹੁੰਦਾ ਹੈ, ਉਹ ਹਮੇਸ਼ਾ ਉਹੋ ਜਿਹਾ ਨਹੀਂ ਹੁੰਦਾ ਜਿਹੋ ਜਿਹਾ ਅਸੀਂ ਸੋਚਦੇ ਹਾਂ। ਕਦੇ-ਕਦੇ ਜ਼ਿੰਦਗੀ ਵਿੱਚ ਇਹੋ ਜਿਹੇ ਮੋੜ ਆ ਜਾਂਦੇ ਹਨ ਜਿੱਥੇ ਰਿਸ਼ਤਿਆਂ ਦੀ ਪਰਖ ਹੁੰਦੀ ਹੈ। ਨਮਕ ਦੀ ਤਰ੍ਹਾਂ ਜੋ ਸਵਾਦ ਤਾਂ ਦਿੰਦਾ ਹੈ ਪਰ ਦਿਖਾਈ ਨਹੀਂ ਦਿੰਦਾ। ਕੁਝ ਜ਼ਖਮ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਸਰੀਰ ਤੇ ਨਹੀਂ, ਆਤਮਾ ਤੇ ਲੱਗਦੇ ਹਨ, ਤੇ ਕੁਝ ਤਿਆਗ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਨਾ ਕਿਸੇ ਨੂੰ ਦਿਖਦੇ ਹਨ ਤੇ ਨਾ ਹੀ ਕਿਸੇ ਨੂੰ ਸਮਝ ਆਉਂਦੇ ਹਨ। ਦੋਸਤੋ, ਇਹ ਕਹਾਣੀ ਇੱਕ ਇਹੋ ਜਿਹੇ ਪਿਓ ਦੀ ਹੈ ਜਿਸ ਨੇ ਆਪਣੇ ਬੱਚਿਆਂ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਪਰ ਬੱਚਿਆਂ ਨੇ ਉਸ ਨੂੰ ਰੋਣ ਲਈ ਮਜਬੂਰ ਕਰ ਦਿੱਤਾ। ਦੋਸਤੋ, ਇਹ ਕਹਾਣੀ ਸਿਰਫ ਇੱਕ ਕਹਾਣੀ ਨਹੀਂ, ਬਲਕਿ ਇੱਕ ਸ਼ੀਸ਼ਾ ਹੈ ਜੋ ਦਿਖਾਉਂਦਾ ਹੈ ਕਿ ਜਦ ਰਿਸ਼ਤੇ ਮਤਲਬ ਦੇ ਹੋ ਜਾਂਦੇ ਹਨ ਤਾਂ ਇਨਸਾਨ ਕਿੰਨੀ ਡੂੰਘਾਈ ਤੱਕ ਡਿੱਗ ਸਕਦਾ ਹੈ। ਇਹ ਕਹਾਣੀ ਇੱਕ ਕਲਪਨਾ ਨਹੀਂ, ਇੱਕ ਇਹੋ ਜਿਹੀ ਸੱਚਾਈ ਹੈ ਜੋ ਅੱਜ ਦੇ ਸਮੇਂ 'ਚ ਬਹੁਤ ਥਾਵਾਂ ਤੇ ਵਾਪਰ ਰਹੀ ਹੈ। ਤਾਂ ਚਲੋ ਵੀਡੀਓ 'ਚ ਬਣੇ ਰਹੋ ਇਸ ਕਹਾਣੀ ਦੇ ਖਤਮ ਹੋਣ ਤੱਕ। ਦੋਸਤੋ, ਇੱਕ ਦਿਨ ਘਰ ਦੇ ਅੰਦਰੋਂ ਆਵਾਜ਼ਾਂ ਕੁਝ ਜ਼ਿਆਦਾ ਹੀ ਉੱਚੀਆਂ ਆ ਰਹੀਆਂ ਸਨ। ਸ਼ਬਦਾਂ ਦੀ ਤਕਲੀਫ ਨਾਲ ਦੀਵਾਰਾਂ ਵੀ ਕੰਬ ਰਹੀਆਂ ਸਨ। ਇੱਕ ਦਿਨ ਸੁਰੇਸ਼ ਨਾਲ ਉਸ ਦੀ ਪਤਨੀ ਕਵਿਤਾ ਉੱਚੀ-ਉੱਚੀ ਬੋਲ ਰਹੀ ਸੀ। ਕਵਿਤਾ ਦੀ ਆਵਾਜ਼ ਪੂਰੇ ਘਰ ਵਿੱਚ ਗੂੰਜ ਰਹੀ ਸੀ। ਚਿਹਰਾ ਗੁੱਸੇ ਨਾਲ ਲਾਲ ਸੀ ਤੇ ਹੱਥਾਂ ਦੀਆਂ ਉਂਗਲਾਂ ਅਸਮਾਨ ਵੱਲ ਉੱਠੀਆਂ ਹੋਈਆਂ ਸਨ, ਜਿਵੇਂ ਉਹ ਆਪਣੇ ਦੁੱਖ ਦਾ ਹਿਸਾਬ ਖੁਦਾ ਤੋਂ ਵੀ ਲੈਣਾ ਚਾਹੁੰਦੀ ਹੋਵੇ। ਚੁੱਲ੍ਹੇ 'ਚ ਜਾਵੇ ਤੇਰਾ ਪਿਓ ਤੇ ਤੇਰੇ ਤਾਊ ਜੀ, ਉਹਨਾਂ ਦੀ ਸੇਵਾ ਸਤਿਕਾਰ ਦਾ ਠੇਕਾ ਕੀ ਮੈਂ ਹੀ ਲੈ ਰੱਖਿਆ ਹੈ? ਕਵਿਤਾ ਚੀਖੀ। ਵਿਆਹ ਮੈਂ ਤੁਹਾਡੇ ਨਾਲ ਕੀਤਾ ਸੀ ਸੁਰੇਸ਼ ਜੀ, ਪਰ ਇੱਥੇ ਤਾਂ ਜਿਵੇਂ ਦੋ ਦੋ ਬੁੱਢਿਆਂ ਦੀ ਨਰਸ ਬਣ ਕੇ ਰਹਿ ਗਈ ਹਾਂ। ਸੁਰੇਸ਼ ਚੁੱਪਚਾਪ ਬੈਠਾ ਸੀ, ਜਿਵੇਂ ਸ਼ਬਦਾਂ ਦੀ ਮਾਰ ਤੋਂ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਪਰ ਕਵਿਤਾ ਦਾ ਗੁੱਸਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਤੇਰੇ ਪਿਤਾ ਜੀ ਕਿਹੜਾ ਘੱਟ ਹਨ ਜੋ ਤੇਰਾ ਤਾਇਆ ਵੀ ਪਿੰਡੋਂ ਆ ਗਿਆ? ਉਹਨਾਂ ਦੇ ਵੀ ਤਾਂ ਧੀਆ ਪੁੱਤ ਹਨ, ਉਹਨਾਂ ਕੋਲ ਜਾਣ। ਮੈਂ ਕਿਸੇ ਤੇ ਕੋਈ ਅਹਿਸਾਨ ਨਹੀਂ ਕੀਤਾ ਤੇ ਨਾ ਹੀ ਉਹਨਾਂ ਦੀ ਸੇਵਾ ਦਾ ਕੋਈ ਠੇਕਾ ਲਿਆ ਹੈ। ਇੱਕ ਵਾਰ ਕਹਿ ਦਿਓ ਉਹਨਾਂ ਨੂੰ ਕਿ ਆਪਣਾ ਬੋਰੀਆ ਬਿਸਤਰ ਚੱਕੋ ਤੇ ਨਿਕਲ ਜਾਓ ਇਸ ਘਰ ਚੋਂ, ਨਹੀਂ ਤਾਂ ਮੈਂ ਪੇਕੇ ਚਲੀ ਜਾਵਾਂਗੀ। ਕਵਿਤਾ ਦੀਆਂ ਅੱਖਾਂ 'ਚ ਨਾ ਗੁੱਸਾ ਸੀ ਨਾ ਤਿਰਸਕਾਰ, ਸਗੋਂ ਇੱਕ ਥਕਾਵਟ ਸੀ ਜਿਵੇਂ ਉਹ ਹੁਣ ਹੋਰ ਨਹੀਂ ਸਹਿ ਸਕਦੀ ਸੀ। ਸੁਰੇਸ਼ ਨੇ ਹੌਲੀ ਦੇਣੇ ਕਿਹਾ, ਕਵਿਤਾ, ਮੈਂ ਮੰਨਦਾ ਹਾਂ ਕਿ ਤਾਇਆ ਜੀ ਨੇ ਸਾਡੇ ਉੱਪਰ ਕੁਝ ਜ਼ਿੰਮੇਦਾਰੀਆਂ ਛੱਡੀਆਂ ਹਨ, ਪਰ ਉਹ ਪਿਤਾ ਜੀ ਦੇ ਵੱਡੇ ਭਰਾ ਹਨ। ਜਦੋਂ ਸਾਡੇ ਮੁਸ਼ਕਲ ਸਮੇਂ 'ਚ ਉਹਨਾਂ ਨੇ ਸਾਡੀ ਮਦਦ ਕੀਤੀ ਤਾਂ ਕੀ ਅਸੀਂ ਅੱਜ ਉਹਨਾਂ ਨੂੰ ਇਸ ਤਰ੍ਹਾਂ ਛੱਡ ਦੇਈਏ? ਕਵਿਤਾ ਨੇ ਤਿਰਸਕਾਰ ਭਰਿਆ ਹਾਸਾ ਹੱਸਦੇ ਹੋਏ ਕਿਹਾ, ਮਦਦ ਕੀ ਕੀਤਾ ਉਹਨਾਂ ਨੇ? ਜ਼ਮੀਨ ਦਿੱਤੀ, ਉਹ ਵੀ ਅੱਧੇ ਰੇਟ ਤੇ, ਤੇ ਕਮਾਉਂਦੇ ਸੀ ਤਾਂ ਖਰਚਾ ਭੇਜਦੇ ਸੀ, ਪਰ ਉਹ ਵੀ ਕੀ ਅਹਿਸਾਨ ਸੀ? ਆਪਣੇ ਭਤੀਜੇ ਦੀ ਪੜ੍ਹਾਈ 'ਚ ਪੈਸੇ ਲਗਾਏ ਤਾਂ ਕੀ ਵੱਡਾ ਕੰਮ ਕਰਤਾ?
ਸੁਰੇਸ਼ ਨੇ ਸਿਰ ਝੁਕਾਇਆ, ਪਰ ਉਸ ਦੀ ਆਵਾਜ਼ ਵਿੱਚ ਹਲਕੀ ਜਿਹੀ ਦ੍ਰਿੜਤਾ ਆ ਚੁੱਕੀ ਸੀ। ਫਿਰ ਵੀ ਕਵਿਤਾ ਨੇ ਉਸ ਦੀ ਗੱਲ ਵਿੱਚ ਹੀ ਕੱਟ ਦਿੱਤੀ। ਠਹਿਰੋ, ਮੈਂ ਹੁਣੇ ਤੁਹਾਡੇ ਪਿਤਾ ਜੀ ਨੂੰ ਕਹਿ ਦਿੰਦੀ ਹਾਂ ਕਿ ਹੁਣ ਉਹਨਾਂ ਦਾ ਭਰਾ ਇਸ ਘਰ 'ਚ ਨਹੀਂ ਰਹਿ ਸਕਦਾ। ਕਹਿੰਦੇ ਹੋਏ ਕਵਿਤਾ ਪੈਰ ਪਟਕਦੇ ਹੋਏ ਅੰਦਰ ਚਲੀ ਗਈ। ਸੁਰੇਸ਼ ਭਾਰੀ ਮਨ ਨਾਲ ਉੱਠਿਆ ਹੀ ਸੀ ਕਿ ਉਸੇ ਵੇਲੇ ਦਰਵਾਜ਼ੇ ਤੇ ਖੜ੍ਹੇ ਵਿਅਕਤੀ ਦੀ ਖੰਘਦੇ ਦੀ ਆਵਾਜ਼ ਸੁਣਾਈ ਦਿੱਤੀ। ਦਰਵਾਜ਼ੇ ਤੇ ਧਰਮਪਾਲ ਜੀ ਖੜ੍ਹੇ ਸਨ, ਜੋ ਸੁਰੇਸ਼ ਦੇ ਪਿਤਾ ਜੀ ਸਨ। ਉਹਨਾਂ ਦੀਆਂ ਅੱਖਾਂ ਵਿੱਚ ਕੋਈ ਗਿਲਾ ਨਹੀਂ ਸੀ, ਬਸ ਇੱਕ ਹਲਕੀ ਜਿਹੀ ਉਦਾਸੀ ਸੀ। ਪੁੱਤ, ਮੈਂ ਸਭ ਸੁਣ ਲਿਆ ਹੈ, ਹੁਣ ਕੁਝ ਕਹਿਣ ਦੀ ਜ਼ਰੂਰਤ ਨਹੀਂ। ਮੈਂ ਸਭ ਸਮਝ ਗਿਆ ਹਾਂ ਕਿ ਹੁਣ ਮੈਂ ਇਸ ਘਰ ਦਾ ਹਿੱਸਾ ਨਹੀਂ ਰਿਹਾ। ਤੂੰ ਬੇਫਿਕਰ ਰਹਿ, ਮੈਂ ਤੇਰਾ ਬੋਝ ਹਲਕਾ ਕਰ ਦਿੰਦਾ ਹਾਂ। ਇਹ ਕਹਿ ਕੇ ਧਰਮਪਾਲ ਉੱਥੋਂ ਵਾਪਸ ਚਲਾ ਗਿਆ ਤੇ ਸੁਰੇਸ਼ ਉੱਥੇ ਖੜ੍ਹਾ ਰਹਿ ਗਿਆ, ਅੰਦਰ ਹੀ ਅੰਦਰ ਖੁਦ ਤੋਂ ਹਾਰਦਾ ਹੋਇਆ। ਤੇ ਇੱਧਰ ਧਰਮਪਾਲ ਬਹੁਤ ਦੇਰ ਤੱਕ ਸੋਚਦਾ ਰਿਹਾ। ਉਹਨਾਂ ਦੇ ਵੱਡੇ ਭਰਾ ਹਰੀਸ਼ ਚੰਦਰ ਦੀ ਉਮਰ ਢਲ ਚੁੱਕੀ ਸੀ ਤੇ ਹੁਣ ਹਾਲਾਤ ਵੀ ਢਲਦੇ ਜਾ ਰਹੇ ਸੀ। ਪਤਨੀ ਦੀ ਮੌਤ ਤੋਂ ਬਾਅਦ ਹਰੀਸ਼ ਚੰਦਰ ਪਿੰਡ 'ਚ ਰਹਿਣਾ ਪਸੰਦ ਕਰਦਾ ਸੀ। ਵੱਡੇ ਘਰ, ਖੇਤ ਤੇ ਯਾਦਾਂ ਨਾਲ ਭਰੇ ਵਿਹੜੇ 'ਚ ਉਹਨਾਂ ਦੀ ਆਤਮਾ ਵਸਦੀ ਸੀ। ਧਰਮਪਾਲ ਨੇ ਹੁਣ ਤੱਕ ਉਹਨਾਂ ਦਾ ਧਿਆਨ ਰੱਖਿਆ ਸੀ, ਪਰ ਹੁਣ ਉਸ ਦੀ ਬਹੂ ਕਵਿਤਾ ਦੇ ਤਾਨੇ ਤੇ ਪੁੱਤਰ ਸੁਰੇਸ਼ ਦੀ ਚੁੱਪੀ ਨੇ ਉਹਨਾਂ ਨੂੰ ਅੰਦਰੋਂ ਥਕਾ ਦਿੱਤਾ ਸੀ। ਇੱਕ ਸ਼ਾਮ ਆਪਣੇ ਕਮਰੇ 'ਚ ਬੈਠੇ ਲੰਮਾ ਸਾਹ ਲੈਂਦੇ ਹੋਏ ਧਰਮਪਾਲ ਨੇ ਫੋਨ ਚੁੱਕਿਆ ਤੇ ਆਪਣੀ ਭਤੀਜੀ ਸੰਧਿਆ ਦਾ ਨੰਬਰ ਮਿਲਾਇਆ। ਹੈਲੋ ਪੁੱਤ ਸੰਧਿਆ। ਜੀ ਚਾਚਾ ਜੀ, ਪ੍ਰਣਾਮ। ਸਭ ਠੀਕ ਤਾਂ ਹੈ? ਸੰਧਿਆ ਨੇ ਉਸੇ ਵੇਲੇ ਪੁੱਛਿਆ। ਧਰਮਪਾਲ ਦੀ ਆਵਾਜ਼ ਥੋੜ੍ਹੀ ਭਾਰੀ ਸੀ। ਪੁੱਤ, ਤੇਰੇ ਬਾਊ ਜੀ ਦੀ ਤਬੀਅਤ ਹੁਣ ਜ਼ਿਆਦਾ ਠੀਕ ਨਹੀਂ ਰਹਿੰਦੀ, ਉਮਰ ਵੀ ਹੋ ਚੱਲੀ ਹੈ ਤੇ ਉਹਨਾਂ ਨੂੰ ਹੁਣ ਸੰਭਾਲਣਾ ਸਾਡੇ ਵੱਸ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਸੰਧਿਆ ਹੈਰਾਨ ਹੋ ਗਈ। ਚਾਚਾ ਜੀ, ਇਸ ਤਰ੍ਹਾਂ ਦਾ ਕੀ ਹੋ ਗਿਆ? ਤੁਸੀਂ ਤਾਂ ਹਮੇਸ਼ਾ ਕਹਿੰਦੇ ਸੀ ਕਿ ਬਾਬੂ ਜੀ ਨੂੰ ਦੇਖਭਾਲ ਚੰਗੀ ਤਰ੍ਹਾਂ ਹੋ ਜਾਵੇਗੀ, ਹੁਣ ਅਚਾਨਕ ਇਹ ਸਭ ਕਿਉਂ? ਧਰਮਪਾਲ ਇੱਕ ਪਲ ਲਈ ਚੁੱਪ ਹੋਇਆ ਤੇ ਫਿਰ ਬੋਲਿਆ, ਪੁੱਤ, ਹੁਣ ਮੇਰੀ ਵੀ ਉਮਰ ਹੋ ਚੁੱਕੀ ਹੈ। ਘਰ ਦੀਆਂ ਜ਼ਿੰਮੇਦਾਰੀਆਂ ਸੁਰੇਸ਼ ਤੇ ਕਵਿਤਾ ਨਿਭਾਉਂਦੇ ਹਨ। ਤੇਰੀ ਚਾਚੀ ਦੇ ਜਾਣ ਤੋਂ ਬਾਅਦ ਘਰ 'ਚ ਮੇਰੀ ਗੱਲ ਕਿੰਨੇ ਕੁ ਚੱਲਦੀ ਹੈ, ਇਹ ਤੂੰ ਸਮਝ ਸਕਦੀ ਹੈ। ਹੁਣ ਭਾਈ ਸਾਹਿਬ ਦੀ ਦੇਖਭਾਲ ਕਰਨਾ ਸਾਡੇ ਲਈ ਮੁਸ਼ਕਲ ਹੋ ਚੱਲਿਆ ਹੈ। ਮੈਂ ਚਾਹੁੰਦਾ ਹਾਂ ਕਿ ਹੁਣ ਤੂੰ ਆਪਣੀ ਜ਼ਿੰਮੇਵਾਰੀ ਸੰਭਾਲ ਤੇ ਮੈਨੂੰ ਮਾਫ਼ ਕਰ ਦੇ। ਸੰਧਿਆ ਦੀਆਂ ਅੱਖਾਂ ਭਰ ਆਈਆਂ। ਕੁਝ ਦੇਰ ਚੁੱਪ ਰਹਿ ਕੇ ਉਹ ਬੋਲੀ, ਚਾਚਾ ਜੀ, ਬਾਊ ਜੀ ਦੇ ਸਾਹ ਤਾਂ ਇਸੇ ਪਿੰਡ ਵਿੱਚ ਵਸੇ ਹਨ। ਮਾਂ ਦੇ ਜਾਣ ਤੋਂ ਬਾਅਦ ਉਹਨਾਂ ਨੇ ਇੱਥੇ ਹੀ ਰਹਿਣ ਦਾ ਫੈਸਲਾ ਕੀਤਾ ਸੀ। ਖੇਤੀਬਾੜੀ, ਘਰ, ਸਭ ਕੁਝ ਤਾਂ ਤੁਸੀਂ ਹੀ ਦੇਖ ਰਹੇ ਸੀ ਇੰਨੇ ਸਾਲਾਂ ਤੋਂ। ਸਾਨੂੰ ਤਾਂ ਇਸ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਸੀ, ਇਸ ਲਈ ਕਦੇ ਦਖਲ ਵੀ ਨਹੀਂ ਦਿੱਤਾ। ਫਿਰ ਇਸ ਤਰ੍ਹਾਂ ਦਾ ਕੀ ਹੋ ਗਿਆ ਕਿ ਤੁਸੀਂ ਹੁਣ ਬਾਊ ਜੀ ਨੂੰ ਇੱਥੋਂ ਲਿਜਾਣ ਨੂੰ ਕਹਿ ਰਹੇ ਹੋ? ਧਰਮਪਾਲ ਨੇ ਕੋਈ ਜਵਾਬ ਨਾ ਦਿੱਤਾ, ਪਰ ਸੰਧਿਆ ਨੂੰ ਸਭ ਸਮਝ ਆ ਗਿਆ।
ਉਹ ਜਾਣਦੀ ਸੀ ਕਿ ਇਹ ਫੋਨ ਸਿਰਫ ਇੱਕ ਸੂਚਨਾ ਨਹੀਂ, ਇੱਕ ਇਸ਼ਾਰਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਆਪਣੇ ਪਿਓ ਦੀ ਜ਼ਿੰਮੇਵਾਰੀ ਖੁਦ ਚੁੱਕੇ। ਇਹ ਉਹੀ ਸੰਧਿਆ ਸੀ ਜਿਸ ਨੇ ਕਦੇ ਆਪਣੇ ਵਿਆਹ ਦੇ ਸਮੇਂ ਬਾਊ ਜੀ ਨੂੰ ਕਿਹਾ ਸੀ ਕਿ ਤੁਸੀਂ ਜਦੋਂ ਵੀ ਕਹੋਗੇ, ਮੈਂ ਭੱਜੀ ਆਵਾਂਗੀ, ਤੇ ਸ਼ਾਇਦ ਉਹ ਸਮਾਂ ਹੁਣ ਆ ਚੁੱਕਿਆ ਹੈ। ਦੋਸਤੋ, ਕਹਾਣੀ ਕੁਝ ਇਸ ਤਰ੍ਹਾਂ ਸੀ। ਹਰੀਸ਼ ਚੰਦਰ ਤੇ ਧਰਮਪਾਲ ਦੋ ਸਕੇ ਭਰਾ ਸਨ। ਹਰੀਸ਼ ਚੰਦਰ ਨੇ ਜ਼ਿੰਦਗੀ ਭਰ ਨੌਕਰੀ ਕੀਤੀ ਤੇ ਆਪਣੇ ਦੋਨੋਂ ਬੱਚਿਆਂ ਸੰਧਿਆ ਤੇ ਵਿਕਰਮ ਨੂੰ ਚੰਗੀ ਸਿੱਖਿਆ ਦਿੱਤੀ। ਘਰਵਾਲੀ ਦੀ ਮੌਤ ਤੋਂ ਬਾਅਦ ਜਦ ਬੱਚੇ ਆਪਣੀ ਆਪਣੀ ਜ਼ਿੰਦਗੀ ਵਿੱਚ ਰੁੱਝ ਗਏ ਤਾਂ ਉਹਨਾਂ ਨੇ ਪਿੰਡ ਦੇ ਪੁਸ਼ਤੈਨੀ ਘਰ 'ਚ ਹੀ ਰਹਿਣਾ ਬਿਹਤਰ ਸਮਝਿਆ। ਉਸ ਦਾ ਛੋਟਾ ਭਰਾ ਧਰਮਪਾਲ ਪਿੰਡ ਖੇਤੀਬਾੜੀ ਸਾਂਭਦਾ ਸੀ। ਹੌਲੀ-ਹੌਲੀ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ 'ਤੇ ਆ ਗਈ। ਖਾਣਾ, ਪੀਣਾ, ਦਵਾਈ, ਇਲਾਜ ਸਭ ਕੁਝ ਹੁਣ ਉਹਨਾਂ ਦੇ ਘਰ ਨਾਲ ਜੁੜਿਆ ਹੋਇਆ ਸੀ। ਸੰਧਿਆ ਤੇ ਵਿਕਰਮ ਦੋਵਾਂ ਨੇ ਕਦੇ ਦਖਲ ਨਹੀਂ ਦਿੱਤਾ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਸੀ ਕਿ ਚਾਚਾ ਜੀ ਪੂਰੀ ਇਮਾਨਦਾਰੀ ਨਾਲ ਉਹਨਾਂ ਦੇ ਬਾਊ ਜੀ ਦਾ ਧਿਆਨ ਰੱਖ ਰਹੇ ਹਨ। ਹਰੀਸ਼ ਚੰਦਰ ਨੇ ਵੀ ਸਮਝਦਾਰੀ ਕੀਤੀ ਕਿ ਉਹਨਾਂ ਨੇ ਛੇ ਮਹੀਨੇ ਪਹਿਲਾਂ ਆਪਣੇ ਹਿੱਸੇ ਦੀ ਜ਼ਮੀਨ ਧਰਮਪਾਲ ਦੇ ਨਾਮ ਕਰ ਦਿੱਤੀ, ਇਹ ਸੋਚ ਕੇ ਕਿ ਹੁਣ ਉਹਨਾਂ ਦੇ ਖਰਚੇ ਤੇ ਦੇਖਭਾਲ ਦੀ ਜ਼ਿੰਮੇਵਾਰੀ ਉਹੀ ਨਿਭਾ ਸਕਦਾ ਹੈ। ਉਹਨਾਂ ਨੇ ਇਸ ਨੂੰ ਅਹਿਸਾਨ ਤੇ ਇੱਕ ਆਪਸੀ ਸਮਝਦਾਰੀ ਮੰਨਿਆ। ਸੰਧਿਆ ਦੇ ਪਤੀ ਅਵਿਨਾਸ਼ ਇੱਕ ਡਾਕਟਰ ਸੀ ਤੇ ਵਿਕਰਮ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦਾ ਸੀ। ਵਿਕਰਮ ਦੀ ਘਰਵਾਲੀ ਪ੍ਰਿਯੰਕਾ ਇੱਕ ਉੱਚ ਵਰਗੀ ਤੇ ਸ਼ਹਿਰੀ ਮਾਹੌਲ ਵਿੱਚ ਪਲੀ ਸੀ, ਜਿਸ ਨੂੰ ਨਾ ਤਾਂ ਸਾਂਝੇ ਪਰਿਵਾਰ ਵਿੱਚ ਦਿਲਚਸਪੀ ਸੀ ਤੇ ਨਾ ਹੀ ਰਿਸ਼ਤਿਆਂ ਦਾ ਬੋਝ ਚੁੱਕਣ ਦਾ ਮਨ। ਦੋਸਤੋ, ਹੁਣ ਉੱਥੇ ਹੀ ਆ ਜਾਂਦੇ ਹਾਂ। ਸੰਧਿਆ ਦੇ ਚਾਚਾ ਨੇ ਸੰਧਿਆ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਉਧਰ ਇੱਕ ਘੰਟੇ ਬਾਅਦ ਸੰਧਿਆ ਨੇ ਜਦ ਸਾਰਾ ਹਾਲ ਸੁਣ ਲਿਆ ਤਾਂ ਸਿੱਧੇ ਆਪਣੇ ਭਰਾ ਵਿਕਰਮ ਨੂੰ ਫੋਨ ਕੀਤਾ। ਵਿਕਰਮ, ਬਾਬੂ ਜੀ ਦੀ ਹਾਲਤ ਠੀਕ ਨਹੀਂ ਹੈ। ਚਾਚਾ ਜੀ ਦਾ ਫੋਨ ਆਇਆ ਸੀ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਹੁਣ ਉਹਨਾਂ ਦੀ ਦੇਖਭਾਲ ਅਸੀਂ ਨਹੀਂ ਕਰ ਸਕਦੇ। ਅਸੀਂ ਕੱਲ੍ਹ ਸਵੇਰੇ ਹੀ ਪਿੰਡ ਜਾਣਾ ਹੈ। ਵਿਕਰਮ ਨੇ ਝੁੰਝਲਾਉਂਦੇ ਹੋਏ ਜਵਾਬ ਦਿੱਤਾ, ਦੀਦੀ, ਹਾਲੇ ਮੇਰੇ ਕੋਲ ਫੁਰਸਤ ਨਹੀਂ ਹੈ। ਬਹੁਤ ਕੰਮ ਹੈ ਦਫ਼ਤਰ 'ਚ। ਸੰਧਿਆ ਨੇ ਸ਼ਾਂਤ ਪਰ ਸਖਤ ਲਹਿਜੇ ਵਿੱਚ ਕਿਹਾ, ਵੀਰੇ, ਫੁਰਸਤ ਕੱਢਣੀ ਪਵੇਗੀ। ਇਹ ਕੋਈ ਆਮ ਗੱਲ ਨਹੀਂ ਹੈ। ਚਾਚਾ ਜੀ ਨੇ ਦਬਾਅ ਪਾ ਕੇ ਕਿਹਾ ਹੈ ਕਿ ਅਸੀਂ ਜਾ ਕੇ ਦੇਖ ਲਈਏ। ਗੱਲ ਗੰਭੀਰ ਹੈ। ਵਿਕਰਮ ਨੇ ਡੂੰਘਾ ਸਾਹ ਲਿਆ ਤੇ ਭਾਰੀ ਮਨ ਨਾਲ ਕਿਹਾ, ਠੀਕ ਹੈ, ਚੱਲਦੇ ਹਾਂ। ਅਗਲੀ ਸਵੇਰ ਦੋਨੋਂ ਭਰਾ ਭੈਣ ਕਾਰ ਰਾਹੀਂ ਪਿੰਡ ਵੱਲ ਚੱਲ ਪਏ। ਰਸਤੇ 'ਚ ਵਿਕਰਮ ਦਾ ਚਿਹਰਾ ਤਣਾਅ ਨਾਲ ਭਰਿਆ ਹੋਇਆ ਸੀ। ਸੰਧਿਆ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਵੀਰੇ, ਪਰੇਸ਼ਾਨ ਨਾ ਹੋ, ਇੱਕ ਵਾਰ ਡਾਕਟਰ ਨੂੰ ਦਿਖਾ ਲਵਾਂਗੇ ਤਾਂ ਬਾਊ ਜੀ ਠੀਕ ਹੋ ਜਾਣਗੇ। ਵਿਕਰਮ ਗੁੱਸੇ 'ਚ ਬੋਲਿਆ, ਸਭ ਕੁਝ ਤਾਂ ਠੀਕ ਚੱਲ ਰਿਹਾ ਸੀ, ਅਚਾਨਕ ਕੀ ਹੋ ਗਿਆ? ਕੁਝ ਸਾਲ ਹੋਰ ਉਹ ਲੋਕ ਦੇਖ ਲੈਂਦੇ ਤਾਂ ਕੀ ਵਿਗੜ ਜਾਂਦਾ?
ਜ਼ਮੀਨ ਵੀ ਤਾਂ ਦੇ ਦਿੱਤੀ ਸੀ ਉਹਨਾਂ ਨੂੰ, ਉਹ ਵੀ ਘੱਟ ਪੈਸਿਆਂ 'ਚ, ਇਹ ਸੋਚ ਕੇ ਕਿ ਦੇਖਭਾਲ ਕਰਨਗੇ, ਪਰ ਜਦ ਮਤਲਬ ਨਿਕਲ ਗਿਆ ਤਾਂ ਰਿਸ਼ਤੇ ਵੀ ਖਤਮ ਕਰ ਦਿੱਤੇ। ਸੰਧਿਆ ਨੇ ਹੌਲੀ ਦੇਣੇ ਕਿਹਾ, ਪੁਰਾਣੇ ਜ਼ਖਮਾਂ ਨੂੰ ਉਚੇੜਨ ਦਾ ਕੀ ਫਾਇਦਾ? ਬਾਊ ਜੀ ਆਖਰੀ ਸਮੇਂ ਆਪਣੇ ਬੱਚਿਆਂ ਦੇ ਨਾਲ ਰਹਿਣਾ ਚਾਹੁੰਦੇ ਹਨ। ਵਿਕਰਮ ਬੋਲਿਆ, ਤੁਹਾਡੇ ਲਈ ਤਾਂ ਇਹ ਕਹਿ ਦੇਣਾ ਸੌਖਾ ਹੈ ਦੀਦੀ, ਪਰ ਮੇਰੇ ਲਈ ਨਹੀਂ। ਜੀਜਾ ਜੀ ਕੋਲ ਤਾਂ ਪੈਸਾ ਵੀ ਹੈ, ਘਰ ਵੀ ਵੱਡਾ ਹੈ। ਜੇਕਰ ਜ਼ਰੂਰਤ ਪਵੇ ਤਾਂ ਤੁਸੀਂ ਰੱਖ ਲੈਣਾ ਬਾਊ ਜੀ ਨੂੰ। ਤੁਹਾਨੂੰ ਤਾਂ ਪ੍ਰਿਯੰਕਾ ਦੇ ਸੁਭਾਅ ਦਾ ਪਤਾ ਹੀ ਹੈ, ਉਸਨੇ ਤਾਂ ਸਾਫ਼ ਮਨਾ ਕਰ ਦਿੱਤਾ ਹੈ ਤੇ ਫਿਰ ਤਿੰਨ ਕਮਰੇ ਦੇ ਫਲੈਟ 'ਚ ਮੈਂ ਬਾਊ ਜੀ ਨੂੰ ਕਿੱਥੇ ਰੱਖਾਂਗਾ? ਉਹ ਕੁਝ ਪਲ ਰੁਕਿਆ, ਫਿਰ ਬੋਲਿਆ, ਉਂਝ ਬਾਊ ਜੀ ਨੇ ਜਿੰਨਾ ਮੇਰੇ ਤੇ ਖਰਚ ਕੀਤਾ ਹੈ, ਓਨਾ ਤੁਹਾਡੇ ਤੇ ਵੀ ਖਰਚ ਕੀਤਾ ਹੈ। ਜਦੋਂ ਰਿਟਾਇਰਮੈਂਟ ਦੇ ਪੈਸੇ ਮਿਲੇ ਸੀ ਤਾਂ ਤੁਸੀਂ ਖੁਦ ਕਿਹਾ ਸੀ ਕਿ ਕਦੇ ਜ਼ਰੂਰਤ ਹੋਵੇ ਤਾਂ ਯਾਦ ਕਰ ਲੈਣਾ। ਉਸੇ ਭਰੋਸੇ ਤੇ ਮੈਂ ਆਪਣੇ ਹਿੱਸੇ ਦੇ ਪੈਸੇ ਵੀ ਤੁਹਾਨੂੰ ਦੇ ਦਿੱਤੇ ਸੀ। ਯਾਦ ਹੈ ਨਾ ਕਿ ਭੁੱਲ ਗਏ? ਵਿਕਰਮ ਨੇ ਗੁੱਸੇ ਵਿੱਚ ਚਿਹਰਾ ਮੋੜਿਆ ਤੇ ਖਿੜਕੀ ਵੱਲ ਦੇਖਣ ਲੱਗਿਆ। ਸੰਧਿਆ ਉਸ ਦੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕੀ, ਪਰ ਉਸ ਦਾ ਮਨ ਅੰਦਰੋਂ ਬਹੁਤ ਦੁਖੀ ਸੀ। ਉਹ ਜਾਣਦੀ ਸੀ ਕਿ ਹੁਣ ਸਿਰਫ ਉਸ ਦੀਆਂ ਭਾਵਨਾਵਾਂ ਹੀ ਨਹੀਂ, ਉਸ ਦਾ ਫਰਜ਼ ਵੀ ਇਮਤਿਹਾਨ ਤੇ ਹੈ। ਵਿਕਰਮ ਦੀ ਬੇਰੁਖੀ ਤੇ ਪ੍ਰਿਯੰਕਾ ਦੇ ਤਾਨਿਆਂ ਨਾਲ ਸੰਧਿਆ ਦਾ ਦਿਲ ਜਿਵੇਂ ਟੁੱਟ ਚੁੱਕਿਆ ਸੀ। ਗੱਡੀ 'ਚ ਬੈਠਦੇ ਸਮੇਂ ਉਸਨੇ ਆਪਣੇ ਫੈਸਲਾ ਕਰ ਲਿਆ ਸੀ ਕਿ ਜੇਕਰ ਸਮਾਂ ਆਇਆ ਤਾਂ ਮੈਂ ਬਾਊ ਜੀ ਨੂੰ ਆਪਣੇ ਨਾਲ ਰੱਖਾਂਗੀ, ਚਾਹੇ ਜੋ ਕੁਝ ਵੀ ਹੋਵੇ। ਉਹ ਜਾਣਦੀ ਸੀ ਕਿ ਘੱਟੋ-ਘੱਟ ਉਹ ਸਾਲ 'ਚ ਇੱਕ ਵਾਰ ਤਾਂ ਪਿੰਡ ਜਾਂਦੀ ਰਹੀ ਹੈ, ਪਰ ਉਸਦਾ ਭਰਾ ਕਦੇ ਦੇਖਣ ਤੱਕ ਨਾ ਗਿਆ। ਦਿਲ 'ਚ ਦੁੱਖ ਤਾਂ ਸੀ, ਪਰ ਅਫਸੋਸ ਤੋਂ ਜ਼ਿਆਦਾ ਉਸਦੇ ਅੰਦਰ ਇੱਕ ਜ਼ਿੰਮੇਵਾਰੀ ਜਾਗ ਚੁੱਕੀ ਸੀ। ਰਸਤਾ ਕੱਟ ਗਿਆ ਤੇ ਪਿੰਡ ਆ ਗਿਆ, ਪਰ ਜਦ ਉਹਨਾਂ ਨੇ ਘਰ ਦੇ ਬਾਹਰ ਉਤਰ ਕੇ ਹਰੀਸ਼ ਚੰਦਰ ਭਾਵ ਸੰਧਿਆ ਦੇ ਪਿਤਾ ਨੂੰ ਦੇਖਿਆ ਤਾਂ ਸੰਧਿਆ ਦੀਆਂ ਅੱਖਾਂ ਭਰ ਆਈਆਂ। ਜਿੱਥੇ ਕਦੇ ਇੱਕ ਮਜ਼ਬੂਤ ਆਤਮ ਨਿਰਭਰ ਪਿਓ ਖੜਾ ਰਹਿੰਦਾ ਸੀ, ਅੱਜ ਉੱਥੇ ਇੱਕ ਕਮਜ਼ੋਰ, ਦੁਬਲਾ ਪਤਲਾ, ਕੰਬਦੇ ਹੋਏ ਸਰੀਰ ਖੜਾ ਸੀ। ਬਾਊ ਜੀ ਕਹਿੰਦੇ ਹੋਏ ਸੰਧਿਆ ਭੱਜੀ ਤੇ ਉਹਨਾਂ ਦੇ ਗਲੇ ਨਾਲ ਲਿਪਟ ਗਈ। ਇਹ ਕੀ ਹਾਲ ਬਣਾ ਰੱਖਿਆ ਹੈ? ਛੇ ਮਹੀਨਿਆਂ ਵਿੱਚ ਤੁਹਾਡੇ 'ਚ ਇੰਨੀ ਕਮਜ਼ੋਰੀ ਕਿਵੇਂ ਆ ਗਈ? ਫੋਨ ਤਾਂ ਕਰ ਲੈਂਦੇ, ਮੈਂ ਉਸੇ ਵੇਲੇ ਆ ਜਾਂਦੀ। ਹਰੀਸ਼ ਚੰਦਰ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, ਪੁੱਤ, ਤੁਹਾਡੀ ਵੀ ਤਾਂ ਆਪਣੀ ਜ਼ਿੰਦਗੀ ਹੈ। ਮੈਂ ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦਾ। ਵੱਡੇ ਸ਼ਹਿਰਾਂ ਦੀਆਂ ਆਪਣੀਆਂ ਮੁਸ਼ਕਲਾਂ ਹੁੰਦੀਆਂ ਹਨ, ਮੈਂ ਸਮਝਦਾ ਹਾਂ, ਪਰ ਸ਼ਾਇਦ ਹੁਣ ਮੈਂ ਇਸ ਘਰ ਦੇ ਲਈ ਬੋਝ ਬਣ ਗਿਆ ਹਾਂ। ਉਹਨਾਂ ਦੀ ਆਵਾਜ਼ ਵਿੱਚ ਦਰਦ ਸੀ ਤੇ ਨਿਰਾਸ਼ਾ ਸੀ। ਸੰਧਿਆ ਨੇ ਉਹਨਾਂ ਨੂੰ ਦਿਲਾਸਾ ਦਿੱਤਾ, ਬਾਊ ਜੀ, ਤੁਸੀਂ ਮੇਰੇ ਲਈ ਬੋਝ ਨਹੀਂ, ਮੇਰੀ ਤਾਕਤ ਹੋ। ਚਲੋ ਹੁਣ ਤੁਸੀਂ ਮੇਰੇ ਨਾਲ ਚੱਲੋਗੇ, ਮੈਂ ਤੁਹਾਡੀ ਦੇਖਭਾਲ ਕਰਾਂਗੀ।
ਅਗਲੇ ਹੀ ਦਿਨ ਸੰਧਿਆ ਆਪਣੇ ਪਿਓ ਨੂੰ ਨਾਲ ਲੈ ਕੇ ਸ਼ਹਿਰ ਵਾਪਸ ਆ ਗਈ। ਘਰ ਪਹੁੰਚਣ ਤੇ ਉਸਨੇ ਆਪਣੇ ਪਤੀ ਅਵਿਨਾਸ਼ ਨੂੰ ਸਭ ਕੁਝ ਦੱਸਿਆ ਕਿ ਬਾਊ ਜੀ ਦੀ ਤਬੀਅਤ ਬਹੁਤ ਖਰਾਬ ਸੀ ਤੇ ਤੁਸੀਂ ਇੱਥੇ ਨਹੀਂ ਸੀ, ਇਸ ਲਈ ਮੈਂ ਪਿੰਡ ਜਾ ਕੇ ਉਹਨਾਂ ਨੂੰ ਲੈ ਆਈ। ਸੰਧਿਆ ਨੇ ਹੌਲੀ ਦੇਣੇ ਇਹ ਕਿਹਾ, ਪਰ ਅਵਿਨਾਸ਼ ਤਿਲਮਿਲਾ ਉੱਠਿਆ। ਕੀ ਇੱਥੇ ਲੈ ਆਈ ਹੈ? ਮਤਲਬ ਤੂੰ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਉਹ ਗੁੱਸੇ ਨਾਲ ਭੜਕ ਉੱਠਿਆ। ਇੰਨਾ ਵੱਡਾ ਘਰ ਮੈਂ ਆਪਣੇ ਲਈ ਬਣਵਾਇਆ ਹੈ, ਕੋਈ ਬਿਰਧ ਆਸ਼ਰਮ ਖੋਲ੍ਹਣ ਲਈ ਨਹੀਂ। ਤੇ ਤੇਰੇ ਪਿਤਾ ਜੀ ਦੀ ਜ਼ਿੰਮੇਵਾਰੀ ਤੇਰੇ ਭਰਾ ਦੀ ਹੈ, ਮੇਰੀ ਨਹੀਂ। ਸੰਧਿਆ ਹੱਕੀ-ਬੱਕੀ ਰਹਿ ਗਈ। ਉਸਨੇ ਕਦੇ ਆਪਣੇ ਪਤੀ ਨੂੰ ਇਸ ਰੂਪ ਵਿੱਚ ਨਹੀਂ ਦੇਖਿਆ ਸੀ। ਜਦ ਪੈਸੇ ਲੈਣੇ ਸੀ ਤਾਂ ਕਿਵੇਂ ਨਾਟਕ ਕਰਦੇ ਹੋਏ ਵਿਕਰਮ ਨੇ ਸਭ ਲੈ ਲਏ ਸੀ। ਤੂੰ ਵੀ ਤਾਂ ਦਾਨਵੀਰ ਕਰਨ ਬਣ ਕੇ ਉਸਨੂੰ ਆਪਣੇ ਸਾਰੇ ਪੈਸੇ ਦੇ ਆਈ। ਹੁਣ ਸੰਭਾਲੋ ਆਪਣੇ ਫੈਸਲੇ ਦੇ ਨਤੀਜੇ। ਅਵਿਨਾਸ਼ ਦੀਆਂ ਗੱਲਾਂ ਨੇ ਸੰਧਿਆ ਦੇ ਦਿਲ ਨੂੰ ਅੰਦਰੋਂ ਤੱਕ ਹਿਲਾ ਕੇ ਰੱਖ ਦਿੱਤਾ। ਉਹ ਵਿਅਕਤੀ ਜੋ ਦਿਨ ਰਾਤ ਮਰੀਜ਼ਾਂ ਦੀ ਸੇਵਾ ਕਰਦਾ ਸੀ, ਜਿਸ ਦੇ ਲਈ ਹਰ ਬਿਮਾਰ ਬਜ਼ੁਰਗ ਬਾਬਾ ਸੀ, ਕੀ ਉਸੇ ਦੇ ਘਰ ਵਿੱਚ ਉਸ ਦੇ ਸਹੁਰੇ ਦੇ ਲਈ ਕੋਈ ਜਗ੍ਹਾ ਨਹੀਂ? ਉਹ ਹੋਰ ਵੀ ਜ਼ੋਰ ਦੀ ਚੀਕਿਆ, ਮੈਂ ਆਪਣੇ ਤੇ ਆਪਣੇ ਬੱਚਿਆਂ ਲਈ ਕਮਾਉਂਦਾ ਹਾਂ, ਦਾਨ ਦੇਣ ਲਈ ਨਹੀਂ। ਤੇ ਸੁਣ, ਤੂੰ ਕਮਾਉਂਦੀ ਨਹੀਂ, ਮੇਰੀ ਕਮਾਈ ਤੇ ਰਹਿੰਦੀ ਹੈ। ਇਸ ਲਈ ਕੋਈ ਫੈਸਲਾ ਲੈਣ ਦਾ ਅਧਿਕਾਰ ਵੀ ਤੇਰਾ ਨਹੀਂ ਹੈ। ਸੰਧਿਆ ਹੱਥ ਜੋੜ ਕੇ ਬੋਲੀ, ਹੌਲੀ ਬੋਲੋ, ਜੇਕਰ ਬਾਊ ਜੀ ਨੇ ਸੁਣ ਲਿਆ ਤਾਂ ਉਹ ਜਿਉਂਦੇ ਜੀ ਮਰ ਜਾਣਗੇ। ਉਹਨਾਂ ਨੂੰ ਵੀ ਤਾਂ ਆਤਮ ਸਨਮਾਨ ਚਾਹੀਦਾ ਹੈ। ਅਵਿਨਾਸ਼ ਨੇ ਉਸਦੀ ਗੱਲ ਨੂੰ ਕੱਟਦੇ ਹੋਏ ਕਿਹਾ, ਜੇਕਰ ਇੰਨਾ ਹੀ ਸਨਮਾਨ ਚਾਹੀਦਾ ਤਾਂ ਆਪਣੇ ਪੁੱਤ ਦੇ ਘਰ ਕਿਉਂ ਨਹੀਂ ਚਲੇ ਗਏ? ਉੱਥੇ ਕਿਉਂ ਨਹੀਂ ਰਹਿੰਦੇ? ਇੱਥੇ ਕਿਉਂ ਆਏ ਹਨ? ਇਹ ਕਹਿ ਕੇ ਉਹ ਗੁੱਸੇ ਵਿੱਚ ਉੱਠ ਕੇ ਕਮਰੇ 'ਚੋਂ ਚਲਾ ਗਿਆ। ਸੰਧਿਆ ਪੱਥਰ ਬਣੀ ਖੜ੍ਹੀ ਰਹਿ ਗਈ। ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹੀ ਪਤੀ, ਜਿਸ ਨੂੰ ਹਮੇਸ਼ਾ ਉਸਨੇ ਆਦਰਸ਼ ਮੰਨਿਆ, ਅੱਜ ਉਸ ਦੀਆਂ ਨਜ਼ਰਾਂ ਤੋਂ ਡਿੱਗ ਗਿਆ ਸੀ। ਮੈਂ ਕਿਉਂ ਭਰੋਸਾ ਕੀਤਾ ਇਹਨਾਂ ਦੋਵਾਂ ਤੇ? ਉਸਨੇ ਮਨ ਹੀ ਮਨ ਸੋਚਿਆ, ਪਹਿਲਾਂ ਆਪਣੇ ਭਰਾ ਤੇ ਤੇ ਫਿਰ ਆਪਣੇ ਪਤੀ ਤੇ। ਉਸ ਨੂੰ ਯਾਦ ਆਇਆ ਜਦ ਬੱਚਿਆਂ ਦਾ ਜਨਮ ਹੋਇਆ ਸੀ ਤਾਂ ਅਵਿਨਾਸ਼ ਨੇ ਕਿਹਾ ਸੀ, ਤੂੰ ਆਰਾਮ ਨਾਲ ਘਰ ਦੇਖ, ਹੁਣ ਤੇਰੀ ਸਾਰੀ ਜ਼ਿੰਮੇਵਾਰੀ ਮੇਰੀ ਹੈ। ਉਹ ਸਾਰੀ ਰਾਤ ਇਹੀ ਸੋਚਦੀ ਰਹੀ ਕਿ ਹੁਣ ਮਦਦ ਕਿਸ ਤੋਂ ਮੰਗਾਂ। ਉਸ ਦੇ ਕੋਲ ਆਪਣੇ ਖਾਤੇ ਵਿੱਚ ਥੋੜ੍ਹੇ ਪੈਸੇ ਤਾਂ ਸੀ, ਪਰ ਬਿਨਾਂ ਪਤੀ ਦੀ ਇਜਾਜ਼ਤ ਉਹ ਖਰਚ ਨਹੀਂ ਕਰ ਸਕਦੀ ਸੀ। ਇੱਕ ਪਲ ਤਾਂ ਮਨ ਕੀਤਾ ਕਿ ਵਿਕਰਮ ਨੂੰ ਫੋਨ ਕਰਕੇ ਕਹਾਂ ਜੋ ਪੈਸੇ ਮੈਂ ਦਿੱਤੇ ਸੀ ਉਹ ਵਾਪਸ ਕਰ ਦੇ, ਪਰ ਫਿਰ ਸੋਚ ਕੇ ਚੁੱਪ ਰਹਿ ਗਈ। ਅਗਲੀ ਸਵੇਰ ਉਸਨੇ ਜਿਵੇਂ ਤਿਵੇਂ ਖੁਦ ਨੂੰ ਸੰਭਾਲਿਆ ਤੇ ਰੋਜ਼ ਦੀ ਤਰ੍ਹਾਂ ਸਾਰਿਆਂ ਲਈ ਨਾਸ਼ਤਾ ਬਣਾਇਆ। ਅਵਿਨਾਸ਼ ਬਿਨਾਂ ਕੁਝ ਕਹੇ ਨਾਸ਼ਤਾ ਕਰਕੇ ਘਰੋਂ ਨਿਕਲ ਗਿਆ। ਸੰਧਿਆ ਚਿਹਰੇ ਤੇ ਮੁਸਕਾਨ ਲਿਆ ਕੇ ਨਾਸ਼ਤੇ ਦੀ ਟਰੇ ਲੈ ਕੇ ਬਾਊ ਜੀ ਦੇ ਕਮਰੇ 'ਚ ਪਹੁੰਚੀ ਤਾਂ ਉੱਥੇ ਜੋ ਦੇਖਿਆ, ਉਸ ਨੂੰ ਦੇਖ ਕੇ ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਉਸਨੇ ਦੇਖਿਆ ਕਿ ਉਸ ਦਾ ਪਿਤਾ ਹਰੀਸ਼ ਚੰਦਰ ਆਪਣੇ ਕੱਪੜੇ, ਦਵਾਈਆਂ ਤੇ ਕੁਝ ਪੁਰਾਣੀਆਂ ਡਾਇਰੀਆਂ ਸੰਭਾਲ ਕੇ ਬੈਗ ਵਿੱਚ ਰੱਖ ਰਿਹਾ ਸੀ।
ਉਹਨਾਂ ਦਾ ਚਿਹਰਾ ਸ਼ਾਂਤ ਸੀ, ਪਰ ਅੱਖਾਂ 'ਚ ਇੱਕ ਡੂੰਘੀ ਥਕਾਵਟ ਸਾਫ਼ ਝਲਕ ਰਹੀ ਸੀ। ਬਾਊ ਜੀ, ਇਹ ਤੁਸੀਂ ਕੀ ਕਰ ਰਹੇ ਹੋ? ਤੁਸੀਂ ਸਮਾਨ ਕਿਉਂ ਸਮੇਟ ਰਹੇ ਹੋ? ਸੰਧਿਆ ਨੇ ਸਵਾਲ ਕੀਤਾ। ਉਸ ਦੀ ਆਵਾਜ਼ ਵਿੱਚ ਘਬਰਾਹਟ ਲੁਕੀ ਹੋਈ ਸੀ। ਹਰੀਸ਼ ਚੰਦਰ ਨੇ ਮੁਸਕਰਾ ਕੇ ਦੇਖਿਆ ਤੇ ਬੋਲਿਆ, ਪੁੱਤ, ਮੈਂ ਕੱਲ੍ਹ ਹੀ ਤਾਂ ਆਇਆ ਹਾਂ, ਪਰ ਮੇਰੀ ਵਜ੍ਹਾ ਨਾਲ ਤੇਰੀ ਗ੍ਰਸਤੀ ਵਿੱਚ ਕਲੇਸ਼ ਪੈ ਰਿਹਾ ਹੈ। ਇਹ ਮੈਨੂੰ ਮਨਜ਼ੂਰ ਨਹੀਂ ਹੈ। ਮੈਂ ਜਾਣਦਾ ਹਾਂ ਹੁਣ ਮੇਰੇ ਲਈ ਇੱਥੇ ਜਗ੍ਹਾ ਨਹੀਂ ਰਹੀ। ਸੰਧਿਆ ਦੀਆਂ ਅੱਖਾਂ ਭਰ ਆਈਆਂ। ਬਾਊ ਜੀ, ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਹਰੀਸ਼ ਚੰਦਰ ਨੇ ਬੈਗ ਨੂੰ ਬੰਦ ਕਰਦੇ ਹੋਏ ਕਿਹਾ, ਮੈਂ ਇੱਕ ਬਿਰਧ ਆਸ਼ਰਮ ਵਿੱਚ ਗੱਲ ਕਰ ਲਈ ਹੈ। ਉੱਥੇ ਦੇ ਲੋਕ ਮੈਨੂੰ ਰੱਖਣ ਲਈ ਤਿਆਰ ਹਨ। ਬਸ ਇੱਕ ਬੇਨਤੀ ਹੈ, ਮੈਨੂੰ ਉੱਥੇ ਪਹੁੰਚਾ ਦੇ। ਮੈਨੂੰ ਰਸਤਾ ਨਹੀਂ ਪਤਾ ਤੇ ਹੁਣ ਸਹਾਰੇ ਦੀ ਜ਼ਰੂਰਤ ਹੈ। ਇਹ ਸੁਣ ਸੰਧਿਆ ਟੁੱਟ ਗਈ। ਉਸਨੇ ਆਪਣੇ ਪਿਓ ਦੇ ਕੋਲ ਬੈਠਦੇ ਹੋਏ ਕਿਹਾ, ਬਾਊ ਜੀ, ਸਾਨੂੰ ਧੀਆਂ ਨੂੰ ਹੀ ਇਸ ਤਰ੍ਹਾਂ ਦੀ ਪ੍ਰੀਖਿਆ ਕਿਉਂ ਦੇਣੀ ਪੈਂਦੀ ਹੈ? ਕੀ ਧੀ ਹੋਣਾ ਬੋਝ ਹੈ? ਮੈਂ ਤੁਹਾਡੇ ਨਾਲ ਨਜ਼ਰਾਂ ਕਿਵੇਂ ਮਿਲਾ ਸਕਾਂਗੀ ਤੇ ਜਦ ਉੱਪਰ ਜਾਵਾਂਗੀ ਤਾਂ ਮਾਂ ਨੂੰ ਕੀ ਜਵਾਬ ਦੇਵਾਂਗੀ? ਇਹ ਕਹਿੰਦੇ ਸੰਧਿਆ ਦਾ ਗਲਾ ਭਰ ਆਇਆ। ਫਿਰ ਉਸਨੇ ਇੱਕ ਟੈਕਸੀ ਬੁੱਕ ਕੀਤੀ ਤੇ ਭਾਰੀ ਮਨ ਨਾਲ ਆਪਣੇ ਬਾਊ ਜੀ ਨੂੰ ਬਿਰਧ ਆਸ਼ਰਮ ਵੱਲ ਲੈ ਕੇ ਚੱਲ ਪਈ। ਰਸਤੇ 'ਚ ਹਰੀਸ਼ ਚੰਦਰ ਨੇ ਉਸਦਾ ਹੱਥ ਫੜਦੇ ਹੋਏ ਕਿਹਾ, ਪੁੱਤ, ਪਰੇਸ਼ਾਨ ਨਾ ਹੋ। ਕਈ ਵਾਰ ਹਾਲਾਤ ਸਾਡੇ ਹੱਥ ਵਿੱਚ ਨਹੀਂ ਹੁੰਦੇ। ਉੱਥੇ ਮੇਰੇ ਵਰਗੇ ਕਈ ਹੋਣਗੇ। ਅਸੀਂ ਸਾਰੇ ਜਿਵੇਂ ਤਿਵੇਂ ਜਿਉਣਾ ਸਿੱਖ ਜਾਂਦੇ ਹਾਂ। ਪਰ ਇੱਕ ਵਾਅਦਾ ਕਰ, ਮੇਰੀ ਵਜ੍ਹਾ ਨਾਲ ਤੇਰੀਆਂ ਅੱਖਾਂ ਵਿੱਚ ਹੰਝੂ ਨਹੀਂ ਆਉਣੇ ਚਾਹੀਦੇ। ਸੰਧਿਆ ਦੀਆਂ ਅੱਖਾਂ 'ਚ ਵਹਿੰਦੇ ਹੰਝੂ ਉਸ ਦੇ ਹੱਥ 'ਤੇ ਡਿੱਗ ਪਏ। ਬਿਰਧ ਆਸ਼ਰਮ ਦੇ ਗੇਟ 'ਤੇ ਪਹੁੰਚ ਕੇ ਜਦ ਉਹਨਾਂ ਨੇ ਉਤਰਨ ਲਈ ਕਦਮ ਵਧਾਇਆ ਤਾਂ ਉਹ ਲੜਖੜਾ ਗਏ, ਪਰ ਆਪਣੇ ਚਿਹਰੇ 'ਤੇ ਮੁਸਕਾਨ ਬਣਾਈ ਰੱਖੀ ਤੇ ਕਿਸੇ ਦੂਜੇ ਬਿਰਧ ਦਾ ਸਹਾਰਾ ਲੈ ਕੇ ਬਿਨਾਂ ਪਿੱਛੇ ਦੇਖੇ ਆਸ਼ਰਮ ਦੇ ਅੰਦਰ ਚਲੇ ਗਏ। ਸੰਧਿਆ ਉੱਥੇ ਖੜ੍ਹੀ ਰਹੀ ਜਿਵੇਂ ਸਮਾਂ ਰੁਕ ਗਿਆ ਹੋਵੇ। ਉਸ ਦੀਆਂ ਅੱਖਾਂ ਨਮ ਸਨ, ਦਿਲ ਭਾਰੀ ਸੀ ਤੇ ਅੰਦਰੋਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਪਿਓ ਨੂੰ ਆਖਰੀ ਵਾਰ ਦੇਖ ਰਹੀ ਹੋਵੇ। ਇਸ ਤੋਂ ਬਾਅਦ ਦੇ ਦਿਨ ਸੰਨਾਟੇ ਵਿੱਚ ਬੀਤੇ। ਵਿਕਰਮ ਨੇ ਇੱਕ ਵਾਰ ਵੀ ਫੋਨ ਕਰਕੇ ਨਹੀਂ ਪੁੱਛਿਆ ਕਿ ਬਾਊ ਜੀ ਕਿਵੇਂ ਹਨ ਤੇ ਅਵਿਨਾਸ਼ ਉਸ ਨੂੰ ਤਾਂ ਜਿਵੇਂ ਕੁਝ ਫਰਕ ਹੀ ਨਹੀਂ ਪਿਆ। ਸੰਧਿਆ ਹਰ ਦਿਨ ਖੁਦ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੀ, ਪਰ ਕਿਸੇ ਨਾਲ ਢੰਗ ਨਾਲ ਗੱਲ ਨਾ ਕਰ ਪਾਉਂਦੀ। ਖਾਣਾ ਵੀ ਨਹੀਂ ਖਾਂਦੀ ਸੀ। ਅੰਦਰ ਹੀ ਅੰਦਰ ਉਹ ਟੁੱਟਦੀ ਜਾ ਰਹੀ ਸੀ। ਉਹ ਵਾਰ-ਵਾਰ ਖੁਦ ਨਾਲ ਸਵਾਲ ਕਰਦੀ ਕਿ ਇੱਕ ਧੀ ਇੰਨੀ ਮਜਬੂਰ ਹੋ ਜਾਂਦੀ ਹੈ ਕਿ ਉਹ ਆਪਣੇ ਪਿਓ ਨੂੰ ਵੀ ਸਹਾਰਾ ਨਹੀਂ ਦੇ ਸਕਦੀ। ਜੋ ਪਤੀ ਅੱਜ ਪਿਤਾ ਦੇ ਲਈ ਨਹੀਂ ਖੜਿਆ, ਕੀ ਉਹ ਕੱਲ੍ਹ ਮੇਰੀ ਇੱਜ਼ਤ ਤੇ ਮੇਰੇ ਅਧਿਕਾਰਾਂ ਲਈ ਖੜ੍ਹਾ ਹੋਵੇਗਾ? ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ ਉਸਦੇ ਕੋਲ।
ਚੌਥੇ ਦਿਨ ਸਵੇਰੇ ਕਰੀਬ ਗਿਆਰਾਂ ਵਜੇ ਬਿਰਧ ਆਸ਼ਰਮ ਵਿੱਚੋਂ ਫੋਨ ਆਇਆ। ਨਮਸਤੇ, ਕੀ ਤੁਸੀਂ ਸੰਧਿਆ ਬੋਲ ਰਹੇ ਹੋ? ਅਸੀਂ ਬਹੁਤ ਦੁੱਖ ਨਾਲ ਤੁਹਾਨੂੰ ਸੂਚਿਤ ਕਰ ਰਹੇ ਹਾਂ ਕਿ ਸ਼੍ਰੀ ਹਰੀਸ਼ ਚੰਦਰ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਸੰਧਿਆ ਦੇ ਹੱਥੋਂ ਫੋਨ ਡਿੱਗ ਪਿਆ। ਉਹ ਸੁੰਨ ਰਹਿ ਗਈ। ਉਸ ਨੂੰ ਕੰਨਾਂ ਤੋਂ ਕੁਝ ਹੋਰ ਸੁਣਾਈ ਨਹੀਂ ਦੇ ਰਿਹਾ ਸੀ। ਫਿਰ ਉਸਨੇ ਹੌਲੀ ਦੇਣੇ ਅੱਖਾਂ ਸਾਫ਼ ਕੀਤੀਆਂ, ਨੌਕਰਾਂ ਨੂੰ ਜ਼ਿੰਮੇਵਾਰੀ ਸੌਂਪੀ ਤੇ ਚੁੱਪਚਾਪ ਚਲੀ ਗਈ ਆਪਣੇ ਪਿਓ ਦੀ ਅੰਤਿਮ ਯਾਤਰਾ ਲਈ। ਰਸਤੇ ਭਰ ਉਸਦੇ ਸਾਹ ਟੁੱਟ ਕੇ ਚੱਲ ਰਹੇ ਸੀ। ਮਨ 'ਚ ਸਿਰਫ ਇਹੀ ਚੱਲ ਰਿਹਾ ਸੀ ਕਿ ਕਾਸ਼ ਵਿਕਰਮ ਨੇ ਕੁਝ ਦਿਨ ਬਾਊ ਜੀ ਨੂੰ ਆਪਣੇ ਕੋਲ ਰੱਖ ਲਿਆ ਹੁੰਦਾ, ਕਾਸ਼ ਅਵਿਨਾਸ਼ ਨੇ ਇੱਕ ਪੁੱਤ ਵਰਗਾ ਸਹਾਰਾ ਦੇ ਦਿੱਤਾ ਹੁੰਦਾ ਤਾਂ ਅੱਜ ਮੈਂ ਅਨਾਥ ਨਾ ਹੁੰਦੀ। ਜਿਵੇਂ ਹੀ ਉਹ ਬਿਰਧ ਆਸ਼ਰਮ ਪਹੁੰਚੀ, ਉੱਥੇ ਦੇ ਮੈਨੇਜਰ ਨੇ ਉਸ ਨੂੰ ਦੇਖਦੇ ਹੀ ਕਿਹਾ, ਮੈਡਮ, ਇਹਨਾਂ ਦੇ ਦਸਤਾਵੇਜ਼ਾਂ 'ਚ ਧੀ, ਬਹੂ, ਜਵਾਈ, ਪੁੱਤ ਸਭ ਦਾ ਨਾਮ ਹੈ, ਫਿਰ ਤੁਸੀਂ ਇਕੱਲੇ ਕਿਵੇਂ ਆਏ? ਇਹਨਾਂ ਦੀ ਆਤਮਾ ਨੂੰ ਸ਼ਾਂਤੀ ਕਿਵੇਂ ਮਿਲੇਗੀ? ਸੰਧਿਆ ਨੇ ਡੂੰਘਾ ਸਾਹ ਲੈਂਦੇ ਹੋਏ ਕਿਹਾ, ਆਤਮਾ ਦੀ ਸ਼ਾਂਤੀ ਤਾਂ ਇਹਨਾਂ ਨੂੰ ਤਿੰਨ ਦਿਨ ਪਹਿਲਾਂ ਹੀ ਮਿਲ ਗਈ ਸੀ, ਜਦ ਇਹਨਾਂ ਨੂੰ ਇਹ ਸਮਝ ਆ ਗਿਆ ਸੀ ਕਿ ਦੁਨੀਆ ਦੇ ਰਿਸ਼ਤੇ ਹੁਣ ਮਤਲਬ ਦੇ ਹੋ ਚੁੱਕੇ ਹਨ। ਜਾਂਦੇ ਸਮੇਂ ਕੋਈ ਆਪਣਾ ਨਹੀਂ ਹੁੰਦਾ। ਹਾਂ, ਪਰਮਾਤਮਾ ਨੂੰ ਇੰਨੀ ਬੇਨਤੀ ਜ਼ਰੂਰ ਕਰਾਂਗੀ ਕਿ ਇਹਨਾਂ ਵਰਗਾ ਪਿਓ ਸਾਰਿਆਂ ਨੂੰ ਮਿਲੇ, ਪਰ ਇਹਨਾਂ ਦੇ ਬੱਚਿਆਂ ਵਰਗੇ ਬੱਚੇ ਭਗਵਾਨ ਕਿਸੇ ਨੂੰ ਨਾ ਦੇਵੇ। ਮੈਂ ਇਹਨਾਂ ਦੀ ਧੀ ਹਾਂ ਤੇ ਹੁਣ ਮੈਂ ਹੀ ਸਭ ਕੁਝ ਹਾਂ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਮੈਨੂੰ ਦੱਸੋ, ਮੈਂ ਕਰਾਂਗੀ। ਦੋਸਤੋ, ਤਾਂ ਬਿਰਧ ਆਸ਼ਰਮ ਦੇ ਮੈਨੇਜਰ ਨੇ ਇੱਕ ਸਫੇਦ ਲਿਫਾਫਾ ਸੰਧਿਆ ਨੂੰ ਸੌਂਪਿਆ। ਉਸ 'ਤੇ ਸਾਫ਼-ਸਾਫ਼ ਲਿਖਿਆ ਸੀ, ਮੇਰੀ ਧੀ ਸੰਧਿਆ ਦੇ ਨਾਮ। ਕੰਬਦੇ ਹੱਥਾਂ ਨਾਲ ਸੰਧਿਆ ਨੇ ਲਿਫਾਫਾ ਖੋਲ੍ਹਿਆ। ਅੰਦਰ ਰੱਖੇ ਕਾਗਜ਼ ਤੇ ਉਸਦੇ ਪਿਓ ਹਰੀਸ਼ ਚੰਦਰ ਦੀ ਲਿਖਾਵਟ ਸੀ। ਸ਼ਬਦਾਂ 'ਚ ਭਾਵ ਸੀ ਤੇ ਭਾਵਾਂ 'ਚ ਇੱਕ ਪਿਓ ਦਾ ਆਖਰੀ ਸੁਨੇਹਾ, ਪੁੱਤ, ਇਸ ਦੁਨੀਆ 'ਚ ਜਦ ਤੱਕ ਆਪਣੇ ਬਾਲ ਬੱਚੇ ਪਾਲ ਰਹੇ ਹੋ, ਉਦੋਂ ਤੱਕ ਲੋਕ ਪੁੱਛਦੇ ਹਨ, ਨਹੀਂ ਤਾਂ ਰਿਸ਼ਤੇ ਵੀ ਤੋਲਦੇ ਹਨ ਤੇ ਹਾਲਾਤ ਵੀ। ਮੈਂ ਚਾਹੁੰਦਾ ਹਾਂ ਕਿ ਹੁਣ ਤੂੰ ਫਿਰ ਤੋਂ ਆਪਣੇ ਪੈਰਾਂ ਤੇ ਖੜ੍ਹੀ ਹੋਵੇਂ। ਜਦ ਤੱਕ ਮੈਂ ਜਿਉਂਦਾ ਸੀ, ਮੈਂ ਕੋਸ਼ਿਸ਼ ਕੀਤੀ ਕਿ ਮੇਰੀ ਧੀ ਇੱਜ਼ਤ ਨਾਲ ਜੀਵੇ। ਹੁਣ ਜਦ ਮੈਂ ਜਾ ਰਿਹਾ ਹਾਂ ਤਾਂ ਤੈਨੂੰ ਕਿਸੇ ਹੋਰ ਦੇ ਭਰੋਸੇ ਨਹੀਂ ਛੱਡ ਸਕਦਾ। ਮੈਂ ਜੋ ਥੋੜ੍ਹੇ ਬਹੁਤ ਪੈਸੇ ਛੱਡੇ ਹਨ ਤੇ ਜੋ ਪਿੰਡ ਦਾ ਘਰ ਹੈ, ਉਸ ਨੂੰ ਵੇਚ ਕੇ ਆਪਣੇ ਲਈ ਇੱਕ ਨਵੀਂ ਸ਼ੁਰੂਆਤ ਕਰੀਂ। ਇਸ ਜਾਇਦਾਦ ਤੇ ਤੇਰੇ ਭਰਾ ਵਿਕਰਮ ਦਾ ਕੋਈ ਹੱਕ ਨਹੀਂ ਹੋਵੇਗਾ। ਇਹ ਸਭ ਕੁਝ ਸਿਰਫ ਤੇਰੇ ਲਈ ਹੈ। ਹਮੇਸ਼ਾ ਖੁਸ਼ ਰਹੀਂ ਮੇਰੀ ਬੱਚੀ। ਇਹ ਸ਼ਬਦ ਮਨੋਂ ਸੰਧਿਆ ਦੇ ਅੰਦਰ ਇੱਕ ਨਵੀਂ ਤਾਕਤ ਭਰ ਰਿਹਾ ਸੀ। ਉਸ ਦੀਆਂ ਅੱਖਾਂ ਨਮ ਸਨ, ਪਰ ਹੁਣ ਹੰਝੂ ਕਮਜ਼ੋਰੀ ਦੇ ਨਹੀਂ, ਆਤਮ ਬਲ ਦੇ ਸਨ। ਸੰਧਿਆ ਨੇ ਆਪਣੇ ਪਿਓ ਦੀ ਅੰਤਿਮ ਇੱਛਾ ਪੂਰੀ ਕਰਨ ਦਾ ਫੈਸਲਾ ਕੀਤਾ। ਉਸਨੇ ਖੁਦ ਹੀ ਆਪਣੇ ਪਿਓ ਦਾ ਅੰਤਿਮ ਸੰਸਕਾਰ ਪੂਰੇ ਸਨਮਾਨ ਤੇ ਰੀਤੀ ਰਿਵਾਜ ਨਾਲ ਕੀਤਾ। ਉਸਨੇ ਆਪਣੇ ਭਰਾ ਵਿਕਰਮ ਨੂੰ ਖਬਰ ਦਿੱਤੀ, ਪਰ ਜਦ ਉਸਨੇ ਆਉਣ ਤੋਂ ਇਨਕਾਰ ਕਰ ਦਿੱਤਾ ਤਾਂ ਸੰਧਿਆ ਨੇ ਉਸਨੂੰ ਪੂਰੀ ਤਰ੍ਹਾਂ ਨਾਲ ਇਸ ਪ੍ਰਕਿਰਿਆ ਤੋਂ ਬੇਦਖਲ ਕਰ ਦਿੱਤਾ। ਕੁਝ ਸਮੇਂ ਬਾਅਦ ਸੰਧਿਆ ਨੇ ਪਿੰਡ ਦਾ ਘਰ ਚੰਗੇ ਪੈਸਿਆਂ ਵਿੱਚ ਵੇਚ ਦਿੱਤਾ। ਉਸੇ ਪੈਸਿਆਂ ਨਾਲ ਸ਼ਹਿਰ ਵਿੱਚ ਇੱਕ ਛੋਟਾ ਪਰ ਸੋਹਣਾ ਤੇ ਸਕੂਨ ਭਰਿਆ ਘਰ ਖਰੀਦਿਆ। ਇੱਕ ਇਹੋ ਜਿਹਾ ਘਰ ਜਿੱਥੇ ਹੁਣ ਉਹ ਆਪਣੇ ਨਿਯਮਾਂ ਨਾਲ ਜੀ ਸਕਦੀ ਸੀ। ਉਸਨੇ ਅਵਿਨਾਸ਼ ਤੋਂ ਤਲਾਕ ਲੈ ਲਿਆ। ਜਦ ਅਵਿਨਾਸ਼ ਪਛਤਾਉਂਦੇ ਹੋਏ ਮਾਫ਼ੀ ਮੰਗਣ ਆਇਆ ਤਾਂ ਸੰਧਿਆ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਜੇਕਰ ਮੇਰੇ ਪਿਓ ਨੂੰ ਵਾਪਸ ਲਿਆ ਸਕਦੇ ਹੋ ਤਾਂ ਮੈਂ ਤੁਹਾਨੂੰ ਮਾਫ਼ ਕਰ ਦੇਵਾਂਗੀ। ਇਸ ਤੋਂ ਬਾਅਦ ਉਸਨੇ ਆਪਣੇ ਭਰਾ ਵਿਕਰਮ ਤੋਂ ਵੀ ਸਾਰੇ ਰਿਸ਼ਤੇ ਤੋੜ ਲਏ। ਹੁਣ ਉਹ ਨਾ ਤਾਂ ਉਸਦਾ ਨਾਮ ਲੈਂਦੀ ਸੀ ਤੇ ਨਾ ਹੀ ਉਸਨੂੰ ਜਾਣਦੀ ਸੀ। ਹੁਣ ਸੰਧਿਆ ਇਕੱਲੀ ਨਹੀਂ ਸੀ, ਉਹ ਆਤਮ ਨਿਰਭਰ ਸੀ। ਆਪਣੇ ਬੱਚਿਆਂ ਦੇ ਨਾਲ ਰਹਿਣ ਲੱਗੀ ਤੇ ਖੁਦ ਦਾ ਛੋਟਾ ਜਿਹਾ ਕਲੀਨਿਕ ਖੋਲ੍ਹ ਲਿਆ, ਜਿੱਥੇ ਉਹ ਔਰਤਾਂ ਤੇ ਬਜ਼ੁਰਗਾਂ ਦੀ ਸੇਵਾ ਕਰਦੀ ਸੀ। ਸਮਾਂ ਬੀਤਿਆ। ਕੁਝ ਮਹੀਨਿਆਂ ਬਾਅਦ ਵਿਕਰਮ ਤੇ ਪ੍ਰਿਯੰਕਾ ਦਾ ਸਭ ਕੁਝ ਖਤਮ ਹੋ ਚੁੱਕਿਆ ਸੀ। ਵਪਾਰ ਡੁੱਬ ਗਿਆ, ਨੌਕਰੀ ਚਲੀ ਗਈ ਤੇ ਹੁਣ ਪਾਈ-ਪਾਈ ਲਈ ਮੁਹਤਾਜ ਹੋ ਗਏ। ਇੱਕ ਦਿਨ ਉਹ ਸੰਧਿਆ ਦੇ ਦਰਵਾਜ਼ੇ ਤੇ ਆਏ ਤੇ ਗਿੜਗਿੜਾਉਂਦੇ ਹੋਏ ਮਦਦ ਦੀ ਅਪੀਲ ਕੀਤੀ, ਪਰ ਸੰਧਿਆ ਨੇ ਨਜ਼ਰਾਂ ਚੁੱਕ ਕੇ ਕਿਹਾ, ਮਾਫ਼ ਕਰੋ, ਤੁਸੀਂ ਕਿਸ ਨੂੰ ਲੱਭ ਰਹੇ ਹੋ? ਮੈਂ ਤੁਹਾਨੂੰ ਨਹੀਂ ਜਾਣਦੀ। ਦੋਵੇਂ ਮੂੰਹ ਲਟਕਾ ਕੇ ਵਾਪਸ ਚਲੇ ਗਏ। ਦੋਸਤੋ, ਸਵਾਲ ਇਹੀ ਹੈ ਕਿ ਕਿਉਂ ਹਰ ਵਾਰ ਪ੍ਰੀਖਿਆ ਸਿਰਫ ਪਤਨੀ ਦੀ ਹੀ ਹੁੰਦੀ ਹੈ? ਕਿਉਂ ਧੀ ਨੂੰ ਆਪਣੇ ਹੀ ਘਰ ਵਿੱਚ ਪਰਾਇਆ ਮੰਨ ਲਿਆ ਜਾਂਦਾ ਹੈ? ਕੀ ਵਿਆਹ ਤੋਂ ਬਾਅਦ ਧੀ ਦਾ ਪਿਓ ਉਸਦਾ ਨਹੀਂ ਰਹਿੰਦਾ? ਕੀ ਇੱਕ ਕੁੜੀ ਜੋ ਸਹੁਰਾ ਘਰ ਸੰਭਾਲ ਸਕਦੀ ਹੈ, ਉਹ ਆਪਣੇ ਮਾਂ-ਪਿਓ ਦਾ ਸਹਾਰਾ ਨਹੀਂ ਬਣ ਸਕਦੀ? ਇਸ ਲਈ ਜ਼ਰੂਰਤ ਹੈ ਧੀਆਂ ਨੂੰ ਆਤਮ ਨਿਰਭਰ ਬਣਨ ਦੀ, ਤਾਂ ਜੋ ਉਹ ਜਦ ਚਾਹੇ, ਜੋ ਸਹੀ ਹੋਵੇ ਉਸ ਦਾ ਫੈਸਲਾ ਖੁਦ ਲੈ ਸਕਣ, ਬਿਨਾਂ ਕਿਸੇ ਦੀ ਇਜਾਜ਼ਤ ਦੇ, ਬਿਨਾਂ ਕਿਸੇ ਦੇ ਸਹਾਰੇ ਦੇ। ਤਾਂ ਦੋਸਤੋ, ਚਲੋ ਹੁਣ ਕੁਝ ਸੱਚਾਈਆਂ ਤੁਹਾਡੇ ਸਾਹਮਣੇ ਰੱਖਣ ਦਾ ਜਾ ਰਹੀ ਹਾਂ, ਜੋ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਣਗੀਆਂ। ਨੰਬਰ ਇੱਕ, ਬੁੜਾਪਾ ਕੋਈ ਬਿਮਾਰੀ ਨਹੀਂ, ਇਹ ਤਾਂ ਜ਼ਿੰਦਗੀ ਦੀ ਸੱਚਾਈ ਹੈ। ਬਸ ਦੁੱਖ ਉਦੋਂ ਹੁੰਦਾ ਹੈ ਜਦ ਆਪਣਿਆਂ ਵਿੱਚ ਵੀ ਇਕੱਲਾਪਨ ਮਿਲ ਜਾਵੇ। ਦੋਸਤੋ, ਬੁੜਾਪਾ ਉਹ ਅਵਸਥਾ ਹੈ ਜਦ ਵਿਅਕਤੀ ਭਾਵਨਾਤਮਕ ਸਹਾਰੇ ਦੀ ਤਲਾਸ਼ ਕਰਦਾ ਹੈ, ਪਰ ਅੱਜ ਦੀ ਦੁਨੀਆ ਵਿੱਚ ਜਿੱਥੇ ਦੌਲਤ ਤੇ ਦਿਖਾਵਾ ਰਿਸ਼ਤਿਆਂ ਤੋਂ ਵੱਡਾ ਹੋ ਗਿਆ ਹੈ, ਉੱਥੇ ਬਜ਼ੁਰਗ ਮਾਪਿਓ ਆਪਣਿਆਂ ਵਿੱਚ ਹੀ ਪਰਾਏ ਹੋ ਜਾਂਦੇ ਹਨ। ਨੰਬਰ ਦੋ, ਰਿਸ਼ਤੇ ਖੂਨ ਨਾਲ ਨਹੀਂ, ਭਾਵਨਾਵਾਂ ਨਾਲ ਚੱਲਦੇ ਹਨ ਤੇ ਜਿੱਥੇ ਭਾਵਨਾਵਾਂ ਖਤਮ ਹੁੰਦੀਆਂ ਹਨ, ਉੱਥੇ ਰਿਸ਼ਤਾ ਸਿਰਫ ਇੱਕ ਦਿਖਾਵਾ ਰਹਿ ਜਾਂਦਾ ਹੈ। ਅਕਸਰ ਦੇਖਿਆ ਗਿਆ ਹੈ ਕਿ ਖੂਨ ਦੇ ਰਿਸ਼ਤੇ ਵੀ ਉਦੋਂ ਤੱਕ ਮਜ਼ਬੂਤ ਰਹਿੰਦੇ ਹਨ ਜਦ ਤੱਕ ਉਹਨਾਂ ਵਿੱਚ ਆਪਣਾਪਨ ਹੋਵੇ, ਨਹੀਂ ਤਾਂ ਉਹੀ ਪੁੱਤ, ਉਹੀ ਬਹੂ ਜਿਨ੍ਹਾਂ ਦੇ ਲਈ ਮਾਂ-ਪਿਓ ਨੇ ਸਭ ਕੀਤਾ, ਉਹੀ ਉਹਨਾਂ ਲਈ ਬੋਝ ਬਣ ਜਾਂਦੇ ਹਨ।
ਨੰਬਰ ਤਿੰਨ, ਔਲਾਦ ਜਦ ਤੱਕ ਜ਼ਰੂਰਤਮੰਦ ਹੁੰਦੀ ਹੈ, ਮਾਂ-ਪਿਓ ਭਗਵਾਨ ਲੱਗਦੇ ਹਨ ਤੇ ਜਦ ਸਭ ਕੁਝ ਮਿਲ ਜਾਵੇ ਤਾਂ ਉਹੀ ਭਗਵਾਨ ਬੋਝ ਬਣ ਜਾਂਦੇ ਹਨ। ਮਾਂ-ਪਿਓ ਦੇ ਬਲੀਦਾਨ ਰਹਿੰਦੇ ਹਨ ਜਦ ਤੱਕ ਬੱਚੇ ਜ਼ਰੂਰਤਮੰਦ ਹੁੰਦੇ ਹਨ। ਜਿਵੇਂ ਹੀ ਬੱਚੇ ਆਤਮ ਨਿਰਭਰ ਹੁੰਦੇ ਹਨ, ਉਹਨਾਂ ਨੂੰ ਲੱਗਦਾ ਹੈ ਹੁਣ ਉਹ ਕਿਸੇ ਦਾ ਅਹਿਸਾਨ ਨਹੀਂ ਮੰਨਦੇ। ਇਹ ਸੋਚ ਉਹਨਾਂ ਨੂੰ ਸਭ ਤੋਂ ਵੱਡਾ ਧੋਖਾ ਦਿੰਦੀ ਹੈ। ਨੰਬਰ ਚਾਰ, ਜਿਸ ਘਰ ਨੂੰ ਬਣਾਉਣ 'ਚ ਇੱਕ ਉਮਰ ਲੱਗ ਜਾਂਦੀ ਹੈ, ਉਸ ਨੂੰ ਛੱਡਣ 'ਚ ਸਿਰਫ ਇੱਕ ਤਾਨਾ ਤੇ ਇੱਕ ਧੱਕਾ ਹੀ ਕਾਫੀ ਹੁੰਦਾ ਹੈ। ਦੋਸਤੋ, ਬਜ਼ੁਰਗਾਂ ਨੂੰ ਜਦ ਆਪਣੇ ਹੀ ਘਰ ਵਿੱਚੋਂ ਕੱਢ ਦਿੱਤਾ ਜਾਂਦਾ ਹੈ ਤਾਂ ਉਹਨਾਂ ਦਾ ਮਨ ਨਹੀਂ ਟੁੱਟਦਾ, ਉਹਨਾਂ ਦੀ ਆਤਮਾ ਟੁੱਟਦੀ ਹੈ। ਜਿਸ ਘਰ 'ਚ ਉਹਨਾਂ ਨੇ ਬੱਚਿਆਂ ਨੂੰ ਵੱਡਾ ਕੀਤਾ, ਉਸੇ ਘਰ 'ਚੋਂ ਜਦ ਕੱਢਿਆ ਜਾਂਦਾ ਹੈ ਤਾਂ ਜਿਉਣ ਦੀ ਇੱਛਾ ਹੀ ਖਤਮ ਹੋ ਜਾਂਦੀ ਹੈ। ਨੰਬਰ ਪੰਜ, ਮਤਲਬੀ ਲੋਕ ਕਦੇ ਰਿਸ਼ਤਿਆਂ ਦੀ ਕੀਮਤ ਨਹੀਂ ਸਮਝਦੇ, ਕਿਉਂਕਿ ਉਹਨਾਂ ਦੇ ਤਰਾਜੂ ਵਿੱਚ ਸਿਰਫ ਪੈਸਾ ਤੋਲਿਆ ਜਾਂਦਾ ਹੈ, ਭਾਵਨਾ ਨਹੀਂ। ਦੋਸਤੋ, ਇਸ ਤਰ੍ਹਾਂ ਦੇ ਲੋਕ ਹਰ ਚੀਜ਼ ਨੂੰ ਸੌਦੇਬਾਜ਼ੀ ਦੀ ਨਜ਼ਰ ਨਾਲ ਦੇਖਦੇ ਹਨ। ਮਾਂ-ਪਿਓ ਦਾ ਪਿਆਰ, ਤਿਆਗ, ਆਸ਼ੀਰਵਾਦ ਸਭ ਉਹਨਾਂ ਨੂੰ ਤਦ ਤੱਕ ਹੀ ਦਿਖਦਾ ਹੈ ਜਦ ਤੱਕ ਉਹ ਉਹਨਾਂ ਦੇ ਫਾਇਦੇ ਲਈ ਹੋਵੇ। ਨੰਬਰ ਛੇ, ਧੀ ਵਿਦਾ ਹੋ ਸਕਦੀ ਹੈ ਪਰ ਉਸ ਦਾ ਹੱਕ ਨਹੀਂ। ਜੇਕਰ ਪੁੱਤ ਘਰ ਦਾ ਵਾਰਸ ਹੈ ਤਾਂ ਧੀ ਆਤਮਾ ਦੀ ਵਾਰਸ ਹੁੰਦੀ ਹੈ। ਸਮਾਜ ਵਿੱਚ ਇਹ ਮੰਨ ਲਿਆ ਗਿਆ ਹੈ ਕਿ ਧੀਆਂ ਵਿਆਹ ਤੋਂ ਬਾਅਦ ਪਰਾਈਆਂ ਹੋ ਜਾਂਦੀਆਂ ਹਨ, ਪਰ ਅਸਲ ਵਿੱਚ ਉਹੀ ਧੀ ਮਾਂ-ਪਿਓ ਦੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ ਜਦੋਂ ਸਾਰੇ ਮੂੰਹ ਮੋੜ ਲੈਂਦੇ ਹਨ। ਨੰਬਰ ਸੱਤ, ਬੁਢਾਪੇ ਦੀ ਸਭ ਤੋਂ ਵੱਡੀ ਤਰਾਸਦੀ ਬਿਮਾਰੀ ਹੈ ਇਕੱਲਾਪਨ ਹੈ। ਉਹ ਇਕੱਲਾਪਨ ਜੋ ਆਪਣਿਆਂ ਦੀ ਮੌਜੂਦਗੀ ਵਿੱਚ ਮਹਿਸੂਸ ਹੁੰਦਾ ਹੈ। ਸਰੀਰ ਦੀ ਕਮਜ਼ੋਰੀ ਤੋਂ ਜ਼ਿਆਦਾ ਆਤਮਾ ਤਦ ਟੁੱਟਦੀ ਹੈ ਜਦ ਕੋਲ ਬੈਠੇ ਆਪਣੇ ਹੀ ਲੋਕ ਅਣਜਾਣ ਬਣ ਜਾਣ ਤੇ ਚੁੱਪਚਾਪ ਸਭ ਕੁਝ ਸਹਿਣਾ ਪਵੇ। ਨੰਬਰ ਅੱਠ, ਜੋ ਮਾਂ-ਪਿਓ ਆਪਣੀ ਪੂਰੀ ਜਵਾਨੀ ਬੱਚਿਆਂ ਲਈ ਕੁਰਬਾਨ ਕਰ ਦਿੰਦੇ ਹਨ, ਉਹੀ ਬਜ਼ੁਰਗ ਜਦ ਬਜ਼ੁਰਗ ਹੁੰਦੇ ਹਨ ਤਾਂ ਉਹਨਾਂ ਲਈ ਘਰ ਛੋਟਾ ਪੈ ਜਾਂਦਾ ਹੈ। ਇਹ ਸਮਾਜ ਦੀ ਕੌੜੀ ਸੱਚਾਈ ਹੈ ਕਿ ਜਿਨ੍ਹਾਂ ਲਈ ਮਾਂ-ਪਿਓ ਨੇ ਪੂਰੀ ਜ਼ਿੰਦਗੀ ਲਗਾ ਦਿੱਤੀ, ਉਹੀ ਬੱਚੇ ਬਾਅਦ ਵਿੱਚ ਉਹਨਾਂ ਨੂੰ ਬਿਰਧ ਆਸ਼ਰਮ ਜਾਂ ਫਿਰ ਕਿਸੇ ਕੋਨੇ ਦਾ ਹੱਕਦਾਰ ਮੰਨਦੇ ਹਨ। ਨੰਬਰ ਨੌ, ਸਭ ਤੋਂ ਵੱਡਾ ਸਵਾਲ ਹੈ ਕਿ ਔਲਾਦ ਕਿਉਂ ਬਦਲ ਜਾਂਦੀ ਹੈ? ਤਾਂ ਦੋਸਤੋ, ਔਲਾਦ ਉਦੋਂ ਬਦਲ ਜਾਂਦੀ ਹੈ ਜਦ ਮੁੱਲ ਦੀ ਥਾਂ ਮੋਲ ਦੇਖਿਆ ਜਾਣ ਲੱਗੇ, ਜਦ ਸੰਸਕਾਰਾਂ ਦੀ ਜਗ੍ਹਾ ਸਵਾਰਥ ਸਿਖਾਇਆ ਜਾਵੇ ਤੇ ਜਦ ਪਰਿਵਾਰ ਫਰਜ਼ ਨਹੀਂ ਬਲਕਿ ਜ਼ਿੰਮੇਵਾਰੀ ਲੱਗਣ ਲੱਗਣ। ਅਸਲ 'ਚ ਬੱਚੇ ਨਹੀਂ ਬਦਲਦੇ, ਉਹਨਾਂ ਦਾ ਪਰਿਵੇਸ਼, ਪਾਲਣ ਪੋਸ਼ਣ ਤੇ ਪ੍ਰਭਾਵ ਬਦਲ ਜਾਂਦਾ ਹੈ ਤੇ ਫਿਰ ਰਿਸ਼ਤੇ ਬਸ ਨਾਮ ਦੇ ਹੀ ਰਹਿ ਜਾਂਦੇ ਹਨ। ਨੰਬਰ ਦਸ, ਜੇਕਰ ਧੀ ਨੂੰ ਆਤਮ ਨਿਰਭਰ ਬਣਾ ਦਿੱਤਾ ਜਾਵੇ ਤਾਂ ਉਹ ਪਿਤਾ ਦੀ ਸਭ ਤੋਂ ਮਜ਼ਬੂਤ ਲਾਠੀ ਬਣ ਸਕਦੀ ਹੈ। ਧੀ ਨੂੰ ਪੜ੍ਹਾਈ, ਫੈਸਲੇ ਤੇ ਆਤਮਬਲ ਦਿੱਤਾ ਜਾਵੇ ਤਾਂ ਉਹ ਉਸ ਸਮੇਂ ਵਿੱਚ ਵੀ ਖੜ੍ਹੀ ਰਹਿ ਸਕਦੀ ਹੈ ਜਦ ਪੁੱਤ ਪਿੱਛੇ ਹਟ ਜਾਵੇ ਤੇ ਜ਼ਮਾਨਾ ਤਾਨੇ ਮਾਰੇ। ਦੋਸਤੋ, ਕੀ ਸੰਧਿਆ ਨੇ ਆਪਣੇ ਪਤੀ ਤੇ ਭਰਾ ਨਾਲੋਂ ਰਿਸ਼ਤਾ ਤੋੜ ਕੇ ਸਹੀ ਕੀਤਾ? ਇਸ ਸੰਬੰਧ ਵਿੱਚ ਤੁਹਾਡੀ ਕੀ ਰਾਏ ਹੈ? ਸਾਨੂੰ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।